ਫਿਰ ਭਾਈ ਜੀਵਨ ਸਿੰਘ ਨੂੰ ਆਗਿਆ ਕੀਤੀ, ਰੰਗਰੇਟਾ ਗੁਰੂ ਕਾ ਬੇਟਾ ਜੀਵਨ ਸਿੰਘ, ਇਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਸਰਸਾ ਤੱਕ ਜੰਗ ਕਰਦਾ ਹਾਂ। ਹਜ਼ੂਰ ਕਹਿਣ ਲੱਗੇ, ਚੰਗਾ ਤੇਰੀ ਮੌਜ, ਤੂੰ ਇੱਥੋਂ ਤੱਕ ਹੀ ਮੰਗ ਮੰਗੀ ਹੈ, ਇੱਥੋਂ ਤੱਕ ਹੀ ਆਵੇਂਗਾ, ਇੱਥੇ ਸ਼ਹੀਦ ਹੋ ਜਾਵੇਂਗਾ। ਮਹਾਨ ਜੰਗ ਯੁੱਧ ਕਰਦਾ ਹੋਇਆ ਭਾਈ ਜੀਵਨ ਸਿੰਘ ਵੀ ਸ਼ਹੀਦ ਹੋਇਆ ਸੀ।
ਜਿਹੜੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਅੱਜ ਹਰੀਜਨ ਕਹਿੰਦੇ, ਪਛੜੀਆਂ ਸ਼੍ਰੇਣੀਆਂ ਕਹਿੰਦੇ ਆ, ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ ਕਹਿ ਕੇ ਛਾਤੀ ਨਾਲ ਲਾਇਆ। ਉਹ ਬਾਬਾ ਜੀਵਨ ਸਿੰਘ ਜਿਹੜੇ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਏ, ਉਹਨਾਂ ਨੇ ਸਰਸੇ ਤੇ ਸ਼ਹੀਦੀ ਪਾਉਣੀ। ਬਾਬਾ ਅਜੀਤ ਸਿੰਘ ਜੀ ਨੇ ਘੇਰੇ ਵਿੱਚ ਆਉਣਾ, ਉਦੇ ਸਿੰਘ ਨੂੰ ਭੇਜ ਕੇ ਬਾਬਾ ਅਜੀਤ ਸਿੰਘ ਨੂੰ ਜੰਗ ਵਿੱਚੋਂ ਛਡਾਉਣਾ। ਬਾਬਾ ਅਜੀਤ ਸਿੰਘ ਨੇ ਕਲਗੀਧਰ ਦੇ ਪਾਸ ਪਹੁੰਚਣਾ, ਉਦੇ ਸਿੰਘ ਨੇ ਉੱਥੇ ਸ਼ਹੀਦੀ ਦੇਣੀ।
ਫਿਰ ਸਿੰਘਾਂ ਦੀ ਘਾਲਣਾ ਵੇਖ ਕੇ ਗੁਰੂ ਸਾਹਿਬ ਜੀ ਨੇ ਪੰਜਾਂ ਸਿੰਘਾਂ ਨੂੰ ਹਜ਼ੂਰੀ 'ਚ ਬਿਠਾਇਆ। ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਸਨ, ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਸਨ, ਭਾਈ ਮਾਨ ਸਿੰਘ ਜੀ ਸਨ ਮਹਾਰਾਜ ਦੇ ਚੌਰਦਾਰ, ਤੇ ਭਾਈ ਸੰਗਤ ਸਿੰਘ ਜੀ ਸਨ, ਤੇ ਭਾਈ ਸੰਤ ਸਿੰਘ ਜੀ ਸਨ। ਇਹਨਾਂ ਸਿੰਘਾਂ ਦੇ ਤਾਈਂ ਪੰਜਾਂ ਨੂੰ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਆਪਣੀ ਕਲਗੀ ਤੇ ਜਗ੍ਹਾ ਅੱਗੇ ਰੱਖ ਦਿੱਤੀ। ਕਿਹਾ ਕਿ ਲਓ ਖਾਲਸਾ ਜੀ, ਖਾਲਸਾ ਗੁਰੂ, ਗੁਰੂ ਖਾਲਸਾ। ਇਹ ਬਚਨ ਜਦੋਂ ਕਹੇ, ਉਸ ਵੇਲੇ ਸਾਧ ਸੰਗਤ ਜੀ ਭਾਈ ਸੰਤ ਸਿੰਘ ਦਾ ਚਿਹਰਾ ਸਤਿਗੁਰਾਂ ਦੇ ਨਾਲ ਮਿਲਦਾ ਸੀ। ਇਹ ਇਹਨਾਂ ਨੀਤੀ ਦੇ ਨਾਲ ਸਾਰਿਆਂ ਸਿੰਘਾਂ ਨੇ ਕਹਿ ਕੇ ਮਹਾਰਾਜ ਭਾਈ ਸੰਤ ਸਿੰਘ ਨੂੰ ਜਥੇਦਾਰ ਅਸੀਂ ਥਾਪ ਦਿੰਦੇ ਹਾਂ। ਸੁਣ ਕੇ ਭਾਈ ਸੰਤ ਸਿੰਘ ਨੂੰ ਕਲਗੀ ਜਗ੍ਹਾ ਬਣਾ ਦਿੱਤੀ ਗਈ। ਤੇ ਕਈ ਕਹਿੰਦੇ ਹੈ ਕਿ ਸੰਤ ਸਿੰਘ ਜੀ ਦੇ ਥਾਂ ਭਾਈ ਆਪਣੇ ਸੰਗਤ ਸਿੰਘ ਸੀ, ਇਹਦੇ 'ਚ ਕੀ ਹਰਜ ਹੈ? ਸਾਰੇ ਗੁਰੂ ਕੇ ਸਿੱਖ ਹੈ, ਸਾਰਿਆਂ ਦੇ ਚਰਨ ਮਨਾ ਲੈਣ ਯੋਗ ਹੈ। ਜਿਨ੍ਹਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਇਹ ਗੁਰਬਲਾਚ ਸੁੱਖਾ ਸਿੰਘ ਨੇ ਬੰਗਸੀ ਸੰਗਤ ਸਿੰਘ ਦਾ ਨਾਮ ਰੱਖਿਆ ਹੈ ਕਿ ਉਹਨਾਂ ਨੂੰ ਇਹ ਕਲਗੀ ਦਿੱਤੀ ਸੀ, ਭਾਈ ਸੰਤ ਸਿੰਘ ਜੀ ਨੂੰ ਦਿੱਤੀ ਸੀ। ਇਹ ਗੁਰਪ੍ਰਤਾਪ ਵਿੱਚ ਲਿਖਿਆ ਹੋਇਆ ਹੈ। ਸਾਰਿਆਂ ਪੰਜਾਂ ਨੂੰ ਗੁਰੂ ਸਾਹਿਬ ਨੂੰ ਦੇ ਦਿੱਤੀ ਸੀ। ਬਾਕੀ ਜਿਹੜੇ ਸਿੰਘਾਂ ਨੂੰ ਕਿਹਾ ਵੀ ਤਿੰਨ ਸਾਡੇ ਨਾਲ ਸਿੰਘ ਜਾਣ ਤੇ ਦੋ ਸਿੰਘ ਇੱਥੇ ਰਹਿਣ। ਭਾਈ ਕੋਠਾ ਸਿੰਘ ਸੀ ਇੱਕ, ਉਹ ਨਗਾਰਚੀ, ਉਹਨੂੰ ਕਿਹਾ ਤੂੰ ਨਗਾਰੇ ਦੀ ਸੇਵਾ ਕਰਦਾ ਰਹੋ, ਵਜਾਉਂਦਾ ਰਹੀਂ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਜੀ ਨੇ ਸਿੰਘਾਂ ਦੇ ਤਾਈਂ ਇਹ ਗੁਰਤਾ ਆਪਣੀ ਅਰਪ ਕੇ ਸਰੂਪ ਦੀ ਸੱਚੇ ਪਾਤਸ਼ਾਹ ਜੀ ਨੇ। ਫੇਰ ਚਮਕੌਰ ਸਾਹਿਬ ਤੋਂ ਜਦੋਂ ਹਜ਼ੂਰ ਸਾਹਿਬ ਗਏ ਹੈ, ਉਦੋਂ ਖਾਲਸੇ ਦੇ ਫੇਰ ਬੇਨਤੀ ਕਰਨ ਤੋਂ ਪੰਜਾਂ ਸਿੰਘਾਂ ਨੂੰ ਤਾਬਿਆ ਕਢਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਸਤਿਗੁਰੂ ਜੀ ਨੇ ਕੌਂਤਕ ਕੀਤੇ ਹਨ।